ਫਿਲੋਰ ਦੇ ਨਜ਼ਦੀਕੀ ਪਿੰਡ ਅਸੂਹਰ ਤੋਂ ਕਤਲ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਪ੍ਰਾਪਤ ਜਾਣਕਾਰੀ ਅਨੁਸਾਰ ਸਕੂਰਾ ਨਾਮਕ ਔਰਤ 17 ਤਰੀਕ ਨੂੰ ਆਪਣੇ ਪਿੰਡ ਤੋਂ ਆਪਣੀ ਦਵਾਈ ਲੈਣ ਲਈ ਕਸਬਾ ਬੰਗਿਆ ਵਿਖੇ ਗਈ ਸੀ, ਜਿਸ ਮੌਕੇ ਮ੍ਰਿਤਕ ਦੇ ਪਤੀ ਲਿਆਕਤ ਅਲੀ ਨੇ ਦੱਸਿਆ ਕਿ ਉਸ ਦੀ ਪਤਨੀ ਸਕੂਰਾ ਨੇ ਉਹਨਾਂ ਦੇ ਜਾਣਕਾਰੀ ਵਿਅਕਤੀ ਬੱਚੂ ਗੰਨੀ ਤੇ ਉਸ ਦੇ ਸਾਥੀਆਂ ਨਾਲ ਮਿਲ ਕੇ ਗੁਰਾਇਆਂ ਦੇ ਨਜ਼ਦੀਕੀ ਪਿੰਡ ਅੱਟਾ ਦੇ ਛੱਪੜ 'ਚ ਸੁੱਟ ਦਿੱਤਾ ਤੇ ਪੁਲਿਸ ਨੇ ਲਾਸ਼ ਨੂੰ ਬਰਾਮਦ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੋਰ ਤੋਂ ਪ੍ਰਭ ਪੌਲ ਦੀ ਰਿਪੋਰਟ।
ਡਾਕਟਰ ਸਾਹਿਬ, ਸਾਡੇ ਕੋਲ ਇੱਕ ਲੇਡੀ ਦੀ ਡੈੱਡ ਬੋਡੀ ਆਈ ਹੈਗੀ ਆ ਤੇ ਸਰ ਕਿੱਥੋਂ ਮਿਲੀ ਹੈਗੀ ਆ, ਕਿੱਥੇ ਦੀ ਰਹਿਣ ਵਾਲੀ, ਕੀ ਨਾਮ ਹੈਗਾ ਸਰ ਉਹਦਾ?
ਸਰ, ਸਾਡੇ ਕੋਲ ਇੱਕ ਡੈੱਡ ਬੋਡੀ ਰਿਸੀਵ ਹੋਈ ਹੈ ਹੁਣੀ ਥੋੜੀ ਦੇਰ ਪਹਿਲੇ। ਪੇਸ਼ੈਂਟ ਦਾ ਨਾਮ ਸੀਗਾ ਸਕੂਰਾ, ਵਾਈਫ ਆਫ ਲਿਆਕਤ ਅਲੀ, 30 ਸਾਲ ਦੀ ਫੀਮੇਲ ਆ, ਆਸ਼ਾਹੂਰ ਦੇ ਰੈਜ਼ੀਡੈਂਟ ਨੇ। ਤੇ ਇਹਨਾਂ ਦੀ ਬੋਡੀ ਗੁਰਾਇਆ ਕਿਸੇ ਨਾਲੇ ਵਗੈਰਾ ਤੋਂ ਮਿਲੀ ਹੈ। ਤੇ ਬਾਕੀ ਹੁਣ ਪੁਲਿਸ ਦੇ ਪੇਪਰ ਆਉਂਦੇ ਆ ਤਾਂ।
ਇਹ ਜਿਹੜੀ ਲੜਕੀ ਦੀ ਇੱਕ ਡੈੱਡ ਬੋਡੀ ਮਿਲੀ ਹੈਗੀ ਕਿਰਾਇਆ ਦੇ ਇੱਕ ਛੱਪੜ ਦੇ ਵਿੱਚੋਂ, ਠੀਕ ਆ ਨਾ?
ਹਾਂਜੀ।
ਤੁਹਾਡੀ ਕੀ ਲੱਗਦੀ ਸੀ ਉਹ?
ਵਾਈਫ ਜੀ।
ਕੀ ਨਾਮ ਸੀ ਉਹਦਾ?
ਸਕੂਰਾ ਜੀ।
ਇਹ ਪਤਾ ਲੱਗਾ ਵੀ ਐਤਵਾਰ ਤੋਂ ਘਰੋਂ ਕਿਤੇ ਦਵਾਈ ਲੈਣ ਗਈ ਸੀ।
ਦਵਾਈ ਲੈਣ ਗਈ ਸੀਗੀ।
ਕਿੱਥੇ ਗਈ ਸੀ?
ਬੰਗੀ ਗਈ ਸੀਗੀ।
ਬੰਗੀ ਗਈ ਸੀ।
ਹਾਂਜੀ।
ਤੇ ਭਾਜੀ, ਇਹ ਗਰਾਇਆ ਕਿੱਦਾਂ ਪਹੁੰਚ ਗਏ ਇਹ?
ਇਹ ਆਪਰੇ ਵਾਲੀ ਬੱਸ ਨਹੀਂ ਮਿਲੀ ਜੀ।
ਓਕੇ।
ਇਹ ਚੱਲ ਗਈ ਫਗਵਾੜੇ।
ਹਾਂ ਹਾਂ।
ਫਗਵਾੜਿਓਂ ਬੱਸ ਬੈਠੀ ਗਰਾਏ।
ਓਕੇ।
ਠੀਕ ਹੈ, ਗਰਾਏ ਆ ਕੇ ਉਹਨੇ ਆਟੋ ਤੇ ਮੈਨੂੰ ਫੋਨ ਕੀਤਾ।
ਓਕੇ।
ਕਹਿੰਦੇ ਮੈਂ ਇੱਥੇ ਆ ਕੇ, ਮੈਨੂੰ ਆ ਕੇ ਲੈ ਆ। ਮੈਂ ਫਿਲੌਰ ਆ ਗਿਆ, ਆ ਗਈ ਜੀ।
ਓਕੇ।
ਫਿਲੌਰ ਮੈਂ ਵੇਟ ਕੀਤੀ ਉਹਦੀ। ਦੋ ਤਿੰਨ ਫੋਨ ਵੀ ਲਾਏ, ਮੁੜ ਕੇ ਮੁੜ ਕੇ ਗਰਾਏ ਤੋਂ ਨਹੀਂ ਆਉਣ ਦਿੱਤੀ ਜੀ।
ਤੋਂ ਨਹੀਂ ਆਣ ਦਿੱਤੀ।
ਅੱਛਾ, ਕਿਹਨੇ ਨਹੀਂ ਆਉਣ ਦਿੱਤੀ ਭਾਜੀ ਉਹ?
ਜਿਹੜਾ ਮੁੰਡਾ ਨਾਲ ਸੀਗਾ। ਬੱਚੂ ਜੀ।
ਬੱਚੂ।
ਹਾਂਜੀ।
ਉਹਦੇ ਨਾਲ ਸੀ ਲੜਕੀ ਦੇ ਮੁੰਡਾ ਉਹ?
ਹਾਂਜੀ।
ਨਾਲ ਸੀਗਾ ਨਾ?
ਹਾਂਜੀ।
ਇਹ ਭਾਈ ਇਹਦਾ ਕੋਈ ਰਿਲੇਸ਼ਨ ਸੀ ਤੁਹਾਡੇ?
ਨਹੀਂ ਜੀ।
ਨਹੀਂ ਸੀਗਾ?
ਨਹੀਂ ਜੀ।
ਇੱਥੇ ਠੀਕ ਇਹ ਮਿਲੇ ਕਿੱਦਾਂ ਆਪਸ ਵਿੱਚ ਹੀ ਭਾਜੀ ਏਡੀ ਦੂਰੋਂ ਇਹ?
ਪਤਾ ਨਹੀਂ ਜੀ ਸਾਨੂੰ ਜੀ।
ਓਕੇ, ਕੀ ਸਾਰਾ ਮਾਮਲਾ ਕਿੱਦਾਂ ਹੈ, ਹਾਦਸਾ ਕਿੱਦਾਂ ਹੋਇਆ ਸਾਰਾ ਇਹ?
ਇਹ ਹਾਦਸਾ ਹੋਇਆ ਜੀ, ਦਵਾਈ ਲੈਣ ਗਈ ਸੀ ਬੰਗੀ।
ਅੱਛਾ ਜੀ।
ਇਹਨੂੰ ਲਕੱਬਾ ਸੀਗਾ ਮੂੰਹ ਨੂੰ।
ਓਕੇ।
ਇਹ ਦਵਾਈ ਲੈਣ ਗਈ ਸੀ ਬੰਗੀ।
ਓਕੇ ਜੀ।
ਉੱਥੋਂ ਇਹਨੂੰ ਬੱਸ ਨਹੀਂ ਮਿਲੀ ਆਪਰੇ ਦੀ।
ਠੀਕ ਆ।
ਇਹ ਚੱਲ ਗਈ ਫਗਵਾੜੇ ਨੂੰ, ਫਗਵਾੜੇ ਤੋਂ ਗਰਾਂ ਵਾਲੀ ਬੱਸ ਫੜ ਲਈ ਇਹਨੇ।
ਅੱਛਾ ਜੀ।
ਰਾਹ 'ਚ ਗਰਾਇਆ ਮੁੰਡਿਆਂ ਨੇ ਘੇਰਾ ਪਾ ਲਿਆ ਇਹਨੂੰ।
ਓਕੇ।
ਹਾਂਜੀ, ਉੱਥੇ ਘੇਰਾ ਪਾ ਕੇ ਇਹਦੀ ਇੱਜ਼ਤ ਲੁੱਟੀ ਹੈ, ਮਾਰ ਕੁੱਟ ਹੋਰ ਕੀਤੀ ਹੈ, ਮਾਰੀ ਹੈ, ਮਾਰ ਕੇ ਛੱਪੜ 'ਚ ਸੁੱਟਤੀ ਹੈ।
ਓਕੇ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ?
ਸਾਨੂੰ ਏਦਾਂ ਪਤਾ ਲੱਗਾ ਜੀ, ਇਹਦਾ ਭਰਾ ਹੈਗਾ ਵੱਡਾ ਮੁੰਡੇ ਦਾ, ਜਿਹੜਾ ਮੁੰਡੇ ਨੇ ਘੇਰੀ ਸੀ ਮੁੰਡੇ ਨਾਲ ਲੈ ਕੇ। ਇਹਦਾ ਭਰਾ ਹੈਗਾ ਗਣੀ।
ਓਕੇ।
ਉਹ ਇਹ ਮੁੰਡਾ ਜਦੋਂ ਇੱਥੇ ਫਿਲੌਰ ਆਇਆ, ਇਹ ਮੇਰਾ ਜਵਾਈ, ਇਹ ਫਿਲੌਰ ਆਇਆ ਤੇ ਇਹਨੂੰ ਕੁੜੀ ਨੇ ਟੈਲੀਫੋਨ ਕੀਤਾ ਵੀ ਮੈਂ ਗਰਾਏ ਤੋਂ ਚੜ ਗਈ ਆ ਤੇ ਮੈਨੂੰ ਫਿਲੌਰੋਂ ਲੈ ਜਾਈਂ। ਇਹਦੇ ਮਗਰ ਇੱਥੇ ਗਣੀ ਨਾਲ ਮੋਟਰਸਾਈਕਲ ਆਇਆ, ਦੋ ਤਿੰਨ ਬੰਦੇ ਹੋਰ ਸੀ ਨਾਲ ਗਣੀ ਤੇ।
ਜੀ, ਕਿੰਨੇ ਬੰਦੇ ਹੁਣ ਕਾਬੂ ਕੀਤੇ ਹੈਗੇ?
ਇੱਕੋ ਹੀ ਬੰਦਾ ਕਾਬੂ ਕੀਤੇ, ਬਾਕੀ ਬੰਦੇ ਨੂੰ ਚੱਕ ਨਹੀਂ ਰਹੇ।
ਚੱਕ ਨਹੀਂ ਰਹੇ?
ਹਾਂਜੀ, ਨਾ ਨਾਂ ਲਿਖਿਆ ਨਾ ਚੱਕੇ।
ਠੀਕ ਆ, ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਹ ਮੰਗ ਇਨਸਾਫ ਮੰਗਦੇ ਹਾਂ ਜੀ।